ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸਪੈਸ਼ਲ ਰੈਸਪੀ ਲੈ ਕੇ ਆਏ ਹਾਂ। ਅੱਜ ਬਣਾਵਾਂਗੇ ਮਿੱਠੇ ਚਾਵਲ। ਮਿੱਠੇ ਚਾਵਲ ਆਪਾਂ ਪ੍ਰੈਸ਼ਰ kooker ਵਿੱਚ ਬਣਾ ਕੇ ਤਿਆਰ ਕਰਾਂਗੇ। kooker ਵਿੱਚ ਮਿੱਠੇ ਚਾਵਲ ਆਪਾਂ ਬਿਲਕੁਲ ਸਹੀ ਮਾਪ ਨਾਲ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਪਹਿਲੀ ਵਾਰ ਚੈਨਲ ਤੇ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਜੋ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਆਓ ਮਿੱਠੇ ਚਾਵਲ ਬਣਾਉਣ ਦੀ ਰੈਸਪੀ ਸ਼ੁਰੂ ਕਰਦੇ ਹਾਂ। ਮਿੱਠੇ ਚਾਵਲ ਬਣਾਉਣ ਲਈ ਇੱਥੇ ਸਾਰਾ ਸਮਾਨ ਤਿਆਰ ਕਰਕੇ ਰੱਖ ਲਿਆ। ਇੱਕ ਕੌਲੀ ਬਾਸਮਤੀ ਚਾਵਲ ਲਏ ਆ। ਇਹਨਾਂ ਨੂੰ ਚੰਗੀ ਤਰ੍ਹਾਂ ਪੰਜ ਤੋਂ ਛੇ ਵਾਰ ਵਾਸ਼ ਕਰਕੇ ਸਾਫ਼ ਪਾਣੀ ਵਿੱਚ ਭਿਉਂ ਕੇ ਅੱਧਾ ਘੰਟਾ ਪਹਿਲਾਂ ਰੱਖ ਦਿੱਤਾ ਸੀ। ਪੌਣੀ ਕੌਲੀ ਖੰਡ ਲਈ ਆ। ਖੰਡ ਇੰਨੀ ਬਿਲਕੁਲ ਪਰਫੈਕਟ ਆ। ਦੋ ਤਿੰਨ ਚਮਚ ਦੇਸੀ ਘਿਓ ਲਿਆ। ਥੋੜ੍ਹੇ ਜਿਹੇ ਡਰਾਈ ਫਰੂਟਸ ਲਏ, ਬਦਾਮ, ਸੋਗੀ, ਕਾਜੂ। ਬਦਾਮ ਨੂੰ ਆਪਾਂ ਕਰਸ਼ ਕਰ ਲਿਆ ਥੋੜ੍ਹਾ ਬਰੀਕ। ਡਰਾਈ ਫਰੂਟਸ ਤੁਸੀਂ ਆਪਣੀ ਪਸੰਦ ਦੇ ਕੋਈ ਵੀ ਲੈ ਸਕਦੇ ਹੋ। ਚਾਰ ਪੰਜ ਲੌਂਗ ਤੇ ਇੱਕ ਟੁਕੜਾ ਦਾਲਚੀਨੀ ਲਿਆ। ਫੂਡ ਕਲਰ ਲਿਆ, ਥੋੜ੍ਹਾ ਜਿਹਾ ਪਾਣੀ ਪਾ ਕੇ ਮਿਕਸ ਕਰ ਲਿਆ। ਸਾਰਾ ਸਮਾਨ ਤਿਆਰ ਆ। ਹੁਣ ਗੈਸ ਤੇ ਪ੍ਰੈਸ਼ਰ kooker ਰੱਖਾਂਗੇ ਤੇ ਦੋ ਚਮਚ ਦੇਸੀ ਘਿਓ ਪਾਵਾਂਗੇ। ਘਿਓ ਗਰਮ ਹੋ ਗਿਆ। ਇਹਦੇ ਵਿੱਚ ਆਪਾਂ ਲੌਂਗ ਤੇ ਦਾਲਚੀਨੀ ਦਾ ਟੁਕੜਾ ਪਾਵਾਂਗੇ। ਫਲੇਮ ਨੂੰ ਆਪਾਂ ਬਿਲਕੁਲ ਲੋ ਰੱਖਾਂਗੇ। ਹਲਕਾ ਜਿਹਾ ਫਰਾਈ ਕਰਾਂਗੇ। ਹੁਣ ਬਦਾਮ ਤੇ ਕਾਜੂ ਵੀ ਆਪਾਂ ਇਹਦੇ ਵਿੱਚ ਐਡ ਕਰਾਂਗੇ। ਤੇ ਇਹਨਾਂ ਨੂੰ ਵੀ ਹਲਕਾ ਜਿਹਾ ਫਰਾਈ ਕਰਾਂਗੇ। ਜੋ ਆਪਾਂ ਸੋਗੀ ਲਈ ਉਸ ਨੂੰ ਆਪਾਂ ਬਾਅਦ ਵਿੱਚ ਫਰਾਈ ਕਰਨਾ, ਕਿਉਂਕਿ ਉਹ ਬਹੁਤ ਜਲਦੀ ਫਰਾਈ ਹੋ ਜਾਂਦੀ। ਡਰਾਈ ਫਰੂਟਸ ਨੂੰ ਹਮੇਸ਼ਾ ਲੋ ਫਲੇਮ ਤੇ ਫਰਾਈ ਕਰਨਾ, ਕਿਉਂਕਿ ਬਹੁਤ ਜਲਦੀ ਜਲ ਜਾਂਦੇ। ਹੁਣ ਇਹਦੇ ਵਿੱਚ ਸੋਗੀ ਐਡ ਕਰਾਂਗੇ। ਦਸ ਸੈਕਿੰਡ ਹਲਕਾ ਜਿਹਾ ਫਰਾਈ ਕਰਾਂਗੇ, ਜ਼ਿਆਦਾ ਨਹੀਂ ਕਰਨਾ। ਇਹਨਾਂ ਦਾ ਕਲਰ ਬਹੁਤ ਜਲਦੀ ਚੇਂਜ ਹੋ ਜਾਂਦਾ। ਹੁਣ ਵਾਸ਼ ਕੀਤੇ ਚਾਵਲ ਆਪਾਂ kooker ਵਿੱਚ ਪਾ ਦੇਵਾਂਗੇ। ਖੰਡ ਵੀ ਵਿੱਚ ਪਾ ਦੇਵਾਂਗੇ। ਜਿਸ ਬੋਲ ਨਾਲ ਆਪਾਂ ਚਾਵਲ ਲਏ ਸੀ, ਉਸ ਬੋਲ ਨਾਲ ਹੀ ਆਪਾਂ ਪਾਣੀ ਪਾਵਾਂਗੇ। ਗੈਸ ਦੀ ਫਲੇਮ ਆਪਾਂ ਹਾਈ ਕਰ ਦੇਵਾਂਗੇ।
ਇਹਦੇ ਵਿੱਚ ਆਪਾਂ ਡੇਢ ਬੋਇਲ ਪਾਣੀ ਪਾਵਾਂਗੇ। ਆਪਾਂ ਚਾਵਲਾਂ ਨੂੰ ਪਹਿਲਾਂ ਭਿਓ ਕੇ ਰੱਖਿਆ ਸੀ ਤਾਂ ਡੇਢ ਬੋਇਲ ਪਾਣੀ ਪਾਇਆ, ਜੇਕਰ ਨਾ ਭਿਓ ਕੇ ਰੱਖਿਆ ਹੁੰਦਾ ਤਾਂ ਆਪਾਂ ਦੋ ਬੋਇਲ ਪਾਣੀ ਪਾਉਣਾ ਸੀ। ਹੁਣ ਆਪਾਂ ਫੂਡ ਕਲਰ ਪਾ ਕੇ ਮਿਕਸ ਕਰਾਂਗੇ। ਹੁਣ ਆਪਾਂ ਪ੍ਰੈਸ਼ਰ kooker ਦਾ ਢੱਕਣ ਲਗਾ ਦੇਵਾਂਗੇ। ਹਾਈ ਫਲੇਮ ਤੇ ਦੋ ਵਿਸਲਾਂ ਆਉਣ ਦੇਵਾਂਗੇ। ਹਾਈ ਫਲੇਮ ਤੇ ਦੋ ਵਿਸਲਾਂ ਆ ਚੁੱਕੀਆਂ। ਗੈਸ ਦੀ ਫਲੇਮ ਬਿਲਕੁਲ ਲੋ ਕਰ ਦੇਵਾਂਗੇ। ਪੰਜ ਮਿੰਟ ਤੱਕ ਲੋ ਫਲੇਮ ਤੇ ਪਕਾ ਲਵਾਂਗੇ। ਪੰਜ ਮਿੰਟ ਬਾਅਦ ਆਪਾਂ ਗੈਸ ਬੰਦ ਕਰ ਦੇਵਾਂਗੇ। ਹੁਣ ਆਪਾਂ ਪ੍ਰੈਸ਼ਰ kooker ਨੂੰ ਉਦੋਂ ਖੋਲ੍ਹਾਂਗੇ ਜਦੋਂ ਤੱਕ ਸਾਰੀ ਸਟੀਮ ਆਪਣੇ ਆਪ ਰਿਲੀਜ਼ ਨਹੀਂ ਹੋ ਜਾਂਦੀ। ਤੁਸੀਂ ਦੇਖ ਸਕਦੇ ਹੋ ਆਪਣੇ ਆਪ ਸਾਰੀ ਸਟੀਮ ਨਿਕਲ ਗਈ। ਹੁਣ ਆਪਾਂ ਢੱਕਣ ਖੋਲ੍ਹ ਕੇ ਦੇਖਾਂਗੇ। ਤੁਸੀਂ ਦੇਖ ਸਕਦੇ ਹੋ ਚਾਵਲ ਬਹੁਤ ਵਧੀਆ ਬਣ ਕੇ ਤਿਆਰ ਹੋਏ। ਬਹੁਤ ਹੀ ਹਲਕੇ ਹੱਥ ਨਾਲ ਚਾਵਲਾਂ ਨੂੰ ਆਪਾਂ ਸਾਈਡ ਤੋਂ ਅੰਦਰ ਨੂੰ ਕਰਦੇ ਜਾਵਾਂਗੇ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਚਾਵਲ ਬਣ ਕੇ ਤਿਆਰ ਹੋਏ। ਦੇਖਣ ਵਿੱਚ ਬਹੁਤ ਖੂਬਸੂਰਤ ਲੱਗ ਰਹੇ ਤੇ ਖਾਣ ਵਿੱਚ ਉਸ ਤੋਂ ਜ਼ਿਆਦਾ ਟੇਸਟੀ ਆ। ਬਹੁਤ ਹੀ ਟੇਸਟੀ ਮਿੱਠੇ ਚਾਵਲ ਬਣ ਕੇ ਬਿਲਕੁਲ ਤਿਆਰ ਆ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏ। ਮਿੱਠੇ ਚਾਵਲ ਬਣਾਉਣ ਦਾ ਸਭ ਤੋਂ ਆਸਾਨ ਤਰੀਕਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਚੈਨਲ ਤੇ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ। ਫਿਰ ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।